ਗੌਰ ਨਾਲ ਦੇਖ ਲਓ ਇਹਨਾਂ ਤਸਵੀਰਾਂ ਨੂੰ, ਹਾਦਸਾ ਕਿੰਨਾ ਭਿਆਨਕ ਹੋਵੇਗਾ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ। ਦੱਸਿਆ ਜਾ ਰਿਹਾ ਹੈ ਕਿ ਬੱਸ ਨੇ Overtake ਕਰਦਿਆਂ ਤੂੜੀ ਵਾਲੇ ਟਰੈਕਟਰ ਨੂੰ ਫੇਟ ਮਾਰੀ ਅਤੇ ਇਹ ਹਾਦਸਾ ਵਾਪਰ ਗਿਆ। ਟਰੈਕਟਰ ਪਲਟਣ ਕਾਰਨ ਚਾਲਕ ਟਰੈਕਟਰ ਦੇ ਥੱਲੇ ਦਬ ਗਏ ਅਤੇ JCB ਦੀ ਮਦਦ ਨਾਲ ਇਹਨਾਂ ਨੂੰ ਬਾਹਰ ਕੱਢਿਆ ਗਿਆ। ਦੋਵੇਂ ਟਰੈਕਟਰ ਸਵਾਰਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਹਾਦਸੇ ਦੇ ਵਿੱਚ ਇੱਕ ਸੋਡਾ ਡਰਿੰਕ ਵੈਨ ਵੀ ਹਾਦਸੇ ਦਾ ਸ਼ਿਕਾਰ ਹੋਈ ਹੈ। ਹਾਦਸੇ ਦਾ ਪਤਾ ਚੱਲਦਿਆਂ ਹੀ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪਹੁੰਚ ਗਈ। ਬਾਗਾ ਪੁਰਾਣਾ ਵਿਖੇ ਇੱਕ ਦਰਦਨਾਕ ਰੋਡ ਹਾਦਸਾ ਵਾਪਰਿਆ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕੋਟਕਪੂਰਾ ਰੋਡ ਤੇ ਇਹ ਹਾਦਸਾ ਹੋਇਆ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਬੱਸ ਨੇ Overtake ਕਰਦਿਆਂ ਤੂੜੀ ਵਾਲੇ ਟਰੈਕਟਰ ਨੂੰ ਫੇਟ ਮਾਰ ਦਿੱਤੀ। ਜ਼ਖਮੀਆਂ ਨੂੰ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਫਰੀਦਕੋਟ ਵਿਖੇ ਰੈਫਰ ਕਰ ਦਿੱਤਾ ਗਿਆ।
ਮੇਰਾ ਮਨਦੀਪ ਸਿੰਘ ਹੈ ਜੀ, ਪਿੰਡ ਰਾਜਿਆਣਾ।
ਕੀ ਘਟਨਾ ਹੋਈ ਹੈ ਜੀ? ਕੌਣ ਨੇ ਇਹ ਬੰਦੇ?
ਘਟਨਾ ਇਹ ਹੋਈ ਹੈ ਜੀ, ਇਹ ਕੋਟਕਪੂਰਾ ਸਾਈਡ ਤੋਂ ਆ ਰਹੇ ਸੀਗੇ ਜੀ। ਇਹਨਾਂ ਕੋਲ ਸੀਗਾ ਤੂੜੀ ਵਾਲਾ ਕੱਪ ਜੀ। ਇਹ ਟਰੱਕ ਤੇ ਸੀਗੇ ਦੋਨੇ ਜਾਣੇ ਤੇ ਇੱਕ ਬੱਸ ਆ ਰਹੀ ਸੀ PRT, ਉਹਨਾਂ ਨੇ ਇਹਨਾਂ ਨੂੰ ਫੇਟ ਮਾਰੀ ਹੈ। ਕਿੱਧਰੇ ਪਾਸੇ ਜੂਸ ਵਾਲੀ ਲੱਗੀ ਹੋਈ ਸੀਗੀ ਰੇਹੜੀ ਤੇ ਇਹਨਾਂ ਦਾ ਮਤਲਬ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਨਾਲ ਇਹਨਾਂ ਨੂੰ ਕੱਢਿਆ, JBC ਨੇ ਕੱਢਿਆ। ਅਸੀਂ ਮੌਕੇ ਤੇ ਪਹੁੰਚੇ, JBC ਕੁਦਰਤੀ ਇਹਨਾਂ ਦੇ ਕਰਮਾਂ ਨੂੰ ਆ ਗਈ। ਇਹ ਬਹੁਤ ਹੀ ਜ਼ਿਆਦਾ ਦੂਰੀ ਔਰ ਬਹੁਤ ਹੀ ਜ਼ਿਆਦਾ ਭਿਆਨਕ ਹਾਲਤ ਸੀ ਇਹਨਾਂ ਦੀ, ਮਤਲਬ ਮਸਾਂ ਹੀ ਦੂਹਰਾ ਜਨਮ ਹੋਇਆ ਜੀ ਇਹਨਾਂ ਦਾ।
ਇਹ ਕਿੱਥੇ ਮਤਲਬ ਕਿੱਥੇ ਡਿੱਗ ਪਏ ਸੀ?
ਇਹ ਜਗਦੰਬਾ ਹਸਪਤਾਲ ਜੀ, ਕੋਟਕਪੂਰਾ ਰੋਡ ਤੇ, ਪਿੰਡ ਰਾਜਿਆਣਾ, ਜਗਦੰਬਾ ਹਸਪਤਾਲ ਦੇ ਬਿਲਕੁਲ ਮੂਹਰੇ।
ਜਦੋਂ ਐਕਸੀਡੈਂਟ ਹੋਇਆ ਤੇ ਇਹ ਕਿੱਥੇ ਡਿੱਗੇ ਜਾ ਕੇ ਜੀ?
ਇਹ ਟਰੈਕਟਰ ਦੇ ਵਿੱਚ ਹੀ ਫਸ ਗਏ ਸੀਗੇ। ਟਰੈਕਟਰ ਸਾਰੇ ਇਹਨਾਂ ਦੇ ਉੱਤੇ ਸੀਗਾ, ਡੀਜ਼ਲ ਨਾਲ ਸਾਰਾ ਆਹ ਵਿਚਾਰੇ ਦੇ ਮੂੰਹ 'ਚ ਵੀ ਡੀਜ਼ਲ ਪੈ ਗਿਆ ਜੀ ਇਹਦੇ, ਕਿਉਂਕਿ ਬੱਸ ਹੀ ਬਹੁਤ ਤੇਜ਼ ਸੀ, ਇਹ ਆਪਣੀ ਸਪੀਡ ਤੇ ਸੀਗੇ ਮਤਲਬ।
ਇਸ ਤਰ੍ਹਾਂ ਇੱਥੇ ਕਿਸ ਤਰ੍ਹਾਂ ਲੈ ਕੇ ਆਏ ਤੁਸੀਂ ਇਹਨਾਂ ਨੂੰ?
ਇਸ ਤਰ੍ਹਾਂ ਸੀ ਜੀ, ਕੋਈ ਗੱਡੀ ਸੀਗੀ, ਉਹਦੇ 'ਚ ਬਿਠਾ ਕੇ ਜਲਦੀ ਜਲਦੀ ਇੱਥੇ ਪਹੁੰਚੇ ਹਾਂ ਜੀ ਅਸੀਂ।
ਕਿਸ ਤਰ੍ਹਾਂ ਦੀ ਹਾਲਤ ਆ ਹੁਣ ਇਹਨਾਂ ਦੀ ਜੀ?
ਮਤਲਬ ਠੀਕ ਹੈ ਜੀ, ਥੋੜਾ ਜਿਹਾ ਜ਼ਿਆਦਾ, ਇਹ ਥੋੜਾ ਜਿਹਾ ਲਵਪ੍ਰੀਤ ਜ਼ਿਆਦਾ ਸੀਰੀਅਸ ਆ, ਉਂਝ ਅੰਮ੍ਰਿਤਪਾਲ ਠੀਕ ਆ। ਮਤਲਬ ਇਹ ਹੁਣ ਫਰੀਦਕੋਟ ਰੈਫਰ ਕਰਨ ਲੱਗੇ ਆ ਜੀ।
ਇਹਨਾਂ ਪਰ ਕੀ ਕਿਹਾ ਡਾਕਟਰ ਨੇ ਤੁਹਾਨੂੰ ਹੁਣ?
ਹਾਂਜੀ।
ਹਾਲਤ ਕਿੱਦਾਂ ਦੀ ਹੈਗੀ ਇਹਨਾਂ ਦੀ?
ਹਾਲਤ ਗੰਭੀਰ ਹੀ ਹੈ ਜੀ ਹਜੇ, ਮਤਲਬ ਸੀਰੀਅਸ ਹੀ ਦੱਸ ਰਹੇ ਆ, ਕਿਉਂਕਿ ਹਜੇ ਕੋਈ ਵੀ ਇਹਨਾਂ ਦਾ ਟ੍ਰੀਟਮੈਂਟ ਨਹੀਂ ਹੋਇਆ। ਜਿੰਨਾ ਕੁ ਹੋਇਆ ਮਤਲਬ ਠੀਕ ਆ, ਉਹਨੇ ਆਕਸੀਜਨ ਵਗੈਰਾ ਲਾ ਚੁੱਕੇ ਆ।
ਕਿੱਥੋਂ ਦੇ ਰਹਿਣ ਵਾਲੇ ਨੇ ਇਹ ਲੜਕੇ?
ਇਹ ਹੈਗਾ ਜੀ ਆਪਣਾ ਖਰਾਜ ਪਿੰਡ ਤੋਂ, ਉਹਨਾਂ ਦਾ ਪਿੰਡ ਮਾਨੂਕੇ ਆ ਜੀ। ਹਾਂਜੀ।
ਕੀ ਕੰਮ ਕੀ ਕਰਦੇ ਨੇ ਇਹ?
ਇਹ ਕੰਮ ਬਸ ਆਹ ਜੀ, ਪੱਲੇਦਾਰੀ, ਤੂੜੀ ਵਗੈਰਾ।
ਸਾਡੀ ਐਸਐਸਐਫ ਤੇ ਟੀਮ ਹੈ ਜੀ, ਸਾਡੀ।
ਇਹ ਘਟਨਾ ਹੋਈ ਹੈ, ਕੀ ਮਾਮਲਾ ਹੋਇਆ ਜੀ ਸਾਰਾ ਉਹ?
ਨਹੀਂ, ਸਾਨੂੰ ਤਾਂ ਕਿ ਰਾਹਗੀਰ ਤੋਂ ਪਤਾ ਲੱਗਿਆ ਜੀ ਤੇ ਅਸੀਂ ਮੌਕੇ ਤੇ 7 ਮਿੰਟਾਂ 'ਚ ਉੱਥੇ ਪਹੁੰਚ ਗਏ ਹਾਂ ਜੀ।
ਤੇ ਉੱਥੇ ਜਾ ਕੇ ਕਿਸ ਤਰ੍ਹਾਂ ਲੱਗਿਆ ਜੀ, ਕਿਸ ਤਰ੍ਹਾਂ ਪੋਜੀਸ਼ਨ ਸੀਗੀ, ਹਾਲਾਤ ਕੀ ਸੀ?
ਕੀ ਘਟਨਾ ਹੋਈ ਸੀਗੀ ਸਾਰੀ ਉਹ?
ਪੋਜੀਸ਼ਨ ਸਾਡੇ ਜਾਣ ਤੋਂ ਪਹਿਲਾਂ ਸਰ ਇਹ ਸੀਗਾ ਵੀ ਉਹ ਇੱਕ ਜਿਹੜਾ ਭੁੰਗਾ, ਜਿਹੜੀ ਟਰਾਲੀ ਹੈ, ਉਹਦੇ ਥੱਲੇ ਦੋ ਬੰਦੇ ਆਏ ਸੀਗੇ ਜੀ।
ਹਾਂਜੀ।
ਉਹ ਕ੍ਰੇਨ ਨੇ ਚੱਕ ਕੇ ਪਿੰਡ ਦੇ ਵਾਸੀਆਂ ਜਿਹੜੇ ਨੇ ਉਹਨਾਂ ਨੇ ਹੈਲਪ ਕਰਕੇ ਉਹਨੂੰ ਚੱਕ ਕੇ ਤੇ ਗੱਡੀ 'ਚ ਆਪਦੀ 'ਚ ਪਾ ਕੇ ਅਸੀਂ ਨਾਲ ਗੱਡੀ ਦੇ ਨਾਲ ਲੈ ਕੇ ਇੱਥੇ ਹਸਪੀਟਲ ਪਹੁੰਚੇ ਹਾਂ।
ਤੇ ਹਾਲਾਤ ਕਿਸ ਤਰ੍ਹਾਂ ਦੀ, ਹਾਲਤ ਕਿਸ ਤਰ੍ਹਾਂ ਜੀ?
ਹਾਲਾਤ ਹੁਣ ਠੀਕ ਹੈ ਜੀ, ਅੱਗੇ ਨਾਲੋਂ ਬੈਟਰ।